ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ। ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਰੈਸਪੀ। ਲਓ ਜੀ, ਇਹ ਹੈ ਸਾਡੀ ਅੱਜ ਦੀ ਰੈਸਪੀ। ਇਹਦੇ ਵਿੱਚ ਕੀ ਕੀ ਹੈ? ਇਹਦੇ ਵਿੱਚ ਮਿਰਚਾਂ, ਮੂਲੀ, ਗਾਜਰ ਤੇ ਗੋਭੀ। ਆਪਾਂ ਬਣਾਉਣ ਜਾ ਰਹੇ ਹਾਂ ਅੱਜ ਅਚਾਰ। ਅਤੇ ਇਹ ਮੈਂ ਸਾਰਾ ਕੁਛ ਧੋ ਕੇ, ਹੈਂ ਛਿੱਲ ਕੇ, ਕੱਟ ਕੇ ਅਤੇ ਮੈਂ ਇਹਨੂੰ ਦੋ ਦਿਨ ਇਹਨਾਂ ਨੂੰ ਸੁਕਾਇਆ, ਜਾਣੀ ਧੁੱਪ ਨਹੀਂ ਲਵਾਈ ਹੈਗੀ ਕਿਉਂਕਿ ਧੁੱਪ ਸਾਡੇ ਇੱਥੇ ਨਹੀਂ ਨਿਕਲਦੀ, ਮੌਸਮ ਖਰਾਬ ਚੱਲ ਰਿਹਾ। ਅਤੇ ਬਸ ਮੈਂ ਦੋ ਦਿਨ ਇਹਨਾਂ ਨੂੰ ਨਾ ਇੱਦਾਂ ਹੀ ਛਾਂ 'ਚ ਹੀ ਇਹਨਾਂ ਨੂੰ ਮੈਂ ਸੁਕਾਇਆ, ਕਿਉਂਕਿ ਜਿਹੜਾ ਆਪਾਂ ਸਬਜ਼ੀ ਦਾ ਅਚਾਰ ਪਾਉਂਦੇ ਹਾਂ, ਉਹਨੂੰ ਨਾ ਜਿਹੜਾ ਉਹਦਾ ਪਾਣੀ ਹੁੰਦਾ ਉਹ ਆਪਾਂ ਨੂੰ ਸੁਕਾਉਣਾ ਜ਼ਰੂਰੀ ਹੁੰਦਾ। ਜੇ ਆਪਾਂ ਇੱਦਾਂ ਹੀ ਸਬਜ਼ੀਆਂ ਨੂੰ ਕੱਟ ਕੇ ਉਹਨੂੰ ਆਪਾਂ ਇੱਦਾਂ ਹੀ ਬਣਾ ਲਾਂਗੇ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਅਤੇ ਆਪਣਾ ਅਚਾਰ ਨਹੀਂ ਰਹੇਗਾ, ਉਹ ਖਰਾਬ ਹੋ ਜਾਏਗਾ। ਅਤੇ ਆਪਾਂ ਇਹਨੂੰ ਧੁੱਪ ਲਵਾਉਣੀ ਹੁੰਦੀ ਆ ਕਿ ਬਸ ਇੱਦਾਂ ਇਹ ਨਾ ਥੋੜ੍ਹਾ ਜਿਹਾ ਮੁਰਝਾ ਜਾਵੇ। ਜਿੱਦਾਂ ਹੁਣ ਆਹ ਮੂਲੀ ਆ, ਹੈ ਨਾ, ਇਹ ਕੱਟੀ ਹੋਈ ਆ, ਦੋ ਦਿਨ ਵਿੱਚ ਮੁਰਝਾ ਗਈ ਆ। ਦੇਖੋ ਗਾਜਰ ਹੈ ਨਾ, ਇਹ ਵੀ ਮੁਰਝਾ ਜੇ ਗਈ ਹੈ ਇੱਦਾਂ, ਹੈ ਨਾ, ਇੱਦਾਂ ਹੋਣਾ ਚਾਹੀਦਾ ਬਸ ਮੁਰਝਾ। ਇਹ ਵੀ ਨਹੀਂ ਤੁਸੀਂ ਕਰਨਾ ਕਿ ਅਗਰ ਤੁਹਾਡੇ ਧੁੱਪ ਆ ਤਾਂ ਤੁਸੀਂ ਦੋ ਦਿਨ ਹੀ ਰੱਖਣੀ ਆ, ਹੈ ਨਾ। ਅਗਰ ਤੁਹਾਡੇ ਧੁੱਪ ਆ ਤਾਂ ਤੁਸੀਂ ਦੁਪਹਿਰ ਤੱਕ, ਜਿਵੇਂ ਸੁਬਾਹ ਤੁਸੀਂ ਕੱਟ ਕੇ ਰੱਖਤੀ, ਸ਼ਾਮ ਤੱਕ ਵੀ ਤੁਹਾਡਾ ਬਿਲਕੁਲ ਅਗਰ ਧੁੱਪੇ ਆ ਤਾਂ ਉਹ ਸਹੀ ਹੋ ਜਾਣਾ ਵਾ, ਹੈ ਨਾ। ਇਹ ਜ਼ਿਆਦਾ ਤੁਸੀਂ ਸੁਕਾਉਣੀਆਂ ਵੀ ਨਹੀਂ। ਅਗਰ ਤੁਸੀਂ ਜ਼ਿਆਦਾ ਸੁਕਾ ਲਈਆਂ ਤਾਂ ਜਿਹੜਾ ਹੈਗਾ ਇਹ ਨਾ ਜ਼ਿਆਦਾ ਮੁਰਝਾ ਜਾਣਗੀਆਂ, ਫਿਰ ਤੁਹਾਡਾ ਅਚਾਰ ਵਧੀਆ ਨਹੀਂ ਬਣੇਗਾ, ਉਹ ਸਖਤ ਹੋਏਗਾ, ਹਾਰਡ ਹੋਏਗਾ, ਜਿੱਦਾਂ ਚੀੜਾ ਹੋ ਜਾਂਦਾ, ਉਹ ਖਾਣ ਵਿੱਚ ਤੁਹਾਨੂੰ ਵਧੀਆ ਨਹੀਂ ਲੱਗੇਗਾ। ਅਤੇ ਤੁਸੀਂ ਬਸ ਜ਼ਿਆਦਾ ਨਹੀਂ ਕਰਨਾ, ਬਸ ਦੋ ਦਿਨ ਮੈਂ ਜਿੱਦਾਂ ਇਹਨੂੰ ਰੱਖ ਕੇ ਇੱਦਾਂ ਬਸ ਮੁਰਝਾ ਜਾਣਾ ਚਾਹੀਦਾ ਇਹਦਾ ਪਾਣੀ, ਤੁਹਾਨੂੰ ਪਤਾ ਚੱਲਣਾ ਚਾਹੀਦਾ ਕਿ ਹਾਂ ਇਹਦਾ ਪਾਣੀ ਜਾਂ ਜਿਹੜਾ ਹੈਗਾ ਥੋੜ੍ਹਾ ਸੁੱਕ ਗਿਆ। ਅਤੇ ਵਿੱਚ ਆਪਾਂ ਸਵਾਦ ਲਈ ਮਿਰਚਾਂ ਪਾਈਆਂ ਨੇ ਥੋੜ੍ਹਾ, ਕਿਉਂਕਿ ਮੈਂ ਲਾਲ ਮਿਰਚ ਇਹਦੇ ਵਿੱਚ ਨਹੀਂ ਐਡ ਕਰਾਂਗੀ ਅਤੇ ਮੈਂ ਉਹਦੇ ਜਗ੍ਹਾ 'ਤੇ ਨਾ ਹਰੀ ਮਿਰਚ ਯੂਜ਼ ਕਰਾਂਗੀ। ਅਤੇ ਚਲੋ ਜੀ, ਅੱਗੇ ਦੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਪੈਨ ਵਿੱਚ ਆਪਾਂ ਪਾ ਲਿਆ ਸਰ੍ਹੋਂ ਦਾ ਤੇਲ ਅਤੇ ਇਹ ਆਪਣਾ ਹੈਗਾ ਕੱਟਿਆ ਹੋਇਆ ਜੋ ਅਚਾਰ ਬਣਾਉਣਾ ਆਪਾਂ, ਅਤੇ ਇਹ ਹੈਗੇ ਆਪਣੇ ਮਸਾਲੇ। ਇਹ ਨਾ ਮੈਂ ਹਲਕਾ ਜਿਹਾ ਜਿੱਦਾਂ ਬਿਲਕੁਲ ਬਰੀਕ ਨਹੀਂ ਪੀਸੇ, ਇੱਦਾਂ ਦੈੜ ਜਿਹਾ ਕਰ ਲਿਆ, ਸਾਬਤ ਵੀ ਹੈ ਨਹੀਂ ਗੇ, ਅਤੇ ਇਹਦਾ ਮੈਂ ਦੈੜ ਜਿਹਾ ਬਣਾ ਲਿਆ। ਇੱਦਾਂ ਹੀ ਇਹਨੂੰ ਮੈਨੂੰ ਇਹ ਜ਼ਿਆਦਾ ਪਸੰਦ ਨੇ। ਅਗਰ ਤੁਸੀਂ ਪੀਸਣਾ ਚਾਹੋ ਪੀਸ ਵੀ ਸਕਦੇ ਹੋ, ਅਗਰ ਤੁਸੀਂ ਸਾਬਤਾ ਪਾਣੇ ਚਾਹੋ ਸਾਰੇ ਮਸਾਲੇ ਤਾਂ ਸਾਬਤ ਵੀ ਪਾ ਸਕਦੇ ਹੋ, ਬਟ ਮੈਂ ਥੋੜ੍ਹਾ ਪੀਸ ਲਿਆ, ਇਹ ਦੈੜ ਜਿਹਾ ਬਣਾ ਲਿਆ ਜਾਣੀ ਇਹਨਾਂ ਦਾ। ਲਓ ਜੀ, ਆਪਣਾ ਤੇਲ ਗਰਮ ਹੋ ਰਿਹਾ, ਗੈਸ ਆਪਾਂ ਨੇ ਔਨ ਕਰ ਲਈ ਆ। ਅਤੇ ਜਦੋਂ ਤੇਲ ਨਾ ਆਪਣਾ ਗਰਮ ਹੋ ਗਿਆ, ਆਪਾਂ ਨੂੰ ਪਤਾ ਚੱਲੂ ਉਹਦੇ ਵਿੱਚੋਂ ਜਿੱਦਾਂ ਭਾਫ ਜਿਹੀ ਨਿਕਲਣ ਲੱਗ ਜਾਂਦੀ ਹੈ, ਅਤੇ ਫਿਰ ਆਪਾਂ ਮਸਾਲੇ ਐਡ ਕਰਾਂਗੇ। ਕਿ ਇਹ ਨਹੀਂ ਆਪਾਂ ਠੰਡੇ ਤੇਲ ਵਿੱਚ ਵੀ ਨਹੀਂ ਪਾਉਣਾ ਮਸਾਲਾ, ਅਤੇ ਇਹ ਵੀ ਨਾ ਹੋਵੇ ਕਿ ਤੁਸੀਂ ਓਵਰ ਹੀ ਇਹਨੂੰ ਗਰਮ ਕਰ ਲਓ, ਹੈ ਨਾ, ਕਿ ਪਾਣ ਸਾਰ ਹੀ ਤੁਹਾਡਾ ਇੰਨਾ ਤੇਲ ਗਰਮ ਹੋਵੇ, ਤੁਸੀਂ ਮਸਾਲੇ ਐਡ ਕਰੋ ਅਤੇ ਪਾਣ ਸਾਰ ਹੀ ਤੁਹਾਡੇ ਮਸਾਲੇ ਸਾਰੇ ਜਿਹੜੇ ਉਹ ਸੜ ਜਾਣ, ਕਾਲੇ ਹੋ ਜਾਣ। ਇੰਨਾ ਵੀ ਗਰਮ ਨਹੀਂ ਕਰਨਾ ਹੈਗਾ। ਲਓ ਜੀ, ਮਸਾਲੇ ਐਡ ਕਰਦੇ ਹਾਂ। ਇਹ ਜਿਹੜੇ ਮੈਂ ਮਸਾਲੇ ਐਡ ਕੀਤੇ ਆ ਨਾ, ਇਹ ਜਿਹੜੇ ਅਚਾਰ ਦੇ ਮਸਾਲੇ ਹੁੰਦੇ ਆ, ਮਿਕਸ ਮਸਾਲਾ ਮਿਲ ਜਾਂਦਾ ਅਚਾਰ ਦਾ, ਮੈਂ ਉਹ ਵਾਲਾ ਐਡ ਕਰਨ ਲੱਗੀ ਹਾਂ। ਲਓ ਜੀ, ਤੇਲ ਆਪਣਾ ਗਰਮ ਸੀਗਾ, ਇੰਨਾ ਗਰਮ ਵੀ ਨਹੀਂ ਕਿ ਆਪਣਾ ਮਸਾਲਾ ਹੀ ਸੜ ਜਾਵੇ। ਬਸ ਆਪਾਂ ਥੋੜ੍ਹਾ ਟਾਈਮ ਇਹਨੂੰ ਸੇਕ ਲਵਾਵਾਂਗੇ। ਨਾਲ ਹੀ ਇਹਦੇ ਵਿੱਚ ਆਪਾਂ ਨਮਕ, ਹਲਦੀ ਅਤੇ ਆਪਾਂ ਮਿਰਚ ਐਡ ਕਰ ਸਕਦੇ ਹਾਂ, ਬਟ ਮੈਂ ਮਿਰਚ ਐਡ ਨਹੀਂ ਕਰਾਂਗੀ ਅਤੇ ਮੈਂ ਨਮਕ ਅਤੇ ਹਲਦੀ ਪਾਵਾਂਗੀ ਕਿਉਂਕਿ ਮਿਰਚ ਮੈਂ ਹਰੀ ਪਾ ਚੁੱਕੀ ਹਾਂ।
ਲਓ ਜੀ, ਆਪਾਂ ਨਮਕ ਐਡ ਕਰਦੇ ਹਾਂ। ਦੋ ਚਮਚ ਆਪਾਂ ਨਮਕ ਦੇ ਪਾਵਾਂਗੇ ਤੇ ਇੱਕ ਚਮਚ ਮੈਂ ਹਲਦੀ ਦਾ ਪਾਉਂਗੀ। ਆਪਣਾ ਕਿੰਨਾ ਕੁ ਹੈਗਾ ਅਚਾਰ, ਉਸ ਦੇ ਅਕੋਰਡਿੰਗ ਆਪਾਂ ਪਾਵਾਂਗੇ। ਥੋੜ੍ਹਾ ਜ਼ਿਆਦਾ ਵੀ ਕਰ ਸਕਦੇ ਹਾਂ, ਥੋੜ੍ਹਾ ਤਾਂ ਆਪਣਾ ਘੱਟ ਪਾਵਾਂਗੇ, ਜੇ ਆਪਣਾ ਅਚਾਰ ਥੋੜ੍ਹਾ ਜ਼ਿਆਦਾ ਤਾਂ ਆਪਾਂ ਜ਼ਿਆਦਾ ਪਾਵਾਂਗੇ। ਲਓ ਜੀ, ਆਪਾਂ ਹੁਣ ਅਚਾਰ ਇਹਦੇ ਵਿੱਚ ਐਡ ਕਰਦੇ ਹਾਂ। ਸਾਰਾ ਆਪਾਂ ਅਚਾਰ ਇਹਦੇ ਵਿੱਚ ਪਾ ਕੇ ਨਾ ਮਿਕਸ ਕਰਨਾ ਤੇ ਗੈਸ ਨੂੰ ਆਪਾਂ ਸਿਮ 'ਤੇ ਰੱਖਣਾ, ਜ਼ਿਆਦਾ ਉਹਨੂੰ ਆਪਾਂ ਨਹੀਂ ਤੇਜ਼ ਕਰਨਾ ਕਿ ਆਪਾਂ ਫੁੱਲ ਛੱਡ ਕੇ ਉਹਨੂੰ ਆਪਾਂ ਭੁੱਜਾਂਗੇ। ਲਓ ਜੀ, ਆਪਾਂ ਮਿਕਸ ਕਰ ਲਾਂਗੇ ਬਿਲਕੁਲ ਸਿਮ 'ਤੇ ਰੱਖ ਕੇ। ਆਪਾਂ ਸਿਰਫ ਇੱਕ ਤੋਂ ਡੇਢ ਤੋਂ ਦੋ ਮਿੰਟ ਤੱਕ ਦਾ ਬਸ ਆਪਾਂ ਇਹਨੂੰ ਸੇਕ ਲਵਾਉਣਾ। ਇਹ ਨਾ ਹੋਵੇ ਕਿ ਆਪਾਂ ਇੰਨਾ ਕੁ ਸੇਕ ਲਵਾ ਦਈਏ ਕਿ ਆਪਣੀ ਨਾ ਜਿਹੜੀ ਇਹ ਵਾਲੀ ਹੈਗੀ ਆ ਅਚਾਰ ਵਗੈਰਾ ਜਿਹੜਾ ਆਪਾਂ ਇਹ ਬਣਾਉਂਦੇ ਹਾਂ, ਵੀ ਆਪਣੀ ਜਿਹੜੀ ਸਬਜ਼ੀ ਉਹ ਇੱਥੇ ਗਲ ਹੀ ਨਾ ਜਾਵੇ ਪੂਰੀ, ਕਿ ਆਪਾਂ ਨੂੰ ਬਿਲਕੁਲ ਹੀ ਪਕਾ ਦਈਏ ਜਿੱਦਾਂ ਆਪਾਂ ਸਬਜ਼ੀ ਬਣਾਉਂਦੇ ਹਾਂ। ਇਹਨੂੰ ਆਪਾਂ ਹਾਫ ਪਕਾਉਣਾ ਵਾ ਅਤੇ ਹਾਫ ਫਿਰ ਆਪਣੀ ਇਹ ਬਾਅਦ ਵਿੱਚ ਨਾ ਜਦੋਂ ਆਪਾਂ ਰੱਖ ਦਿੰਦੇ ਹਾਂ ਵਰਤਮਾਨ ਵਿੱਚ ਪਾ ਕੇ, ਅਤੇ ਫਿਰ ਇਹ ਬਣੇਗਾ। ਲਓ ਜੀ, ਅਚਾਰ ਆਪਾਂ ਬਿਲਕੁਲ ਮਿਕਸ ਕਰ ਦਿੱਤਾ। ਬਸ ਇੱਕ ਡੇਢ ਮਿੰਟ ਦਾ ਹੀ ਆਪਾਂ ਇਹਨੂੰ ਹੋਰ ਸੇਕ ਲਵਾਵਾਂਗੇ, ਬਸ ਉਸ ਤੋਂ ਬਾਅਦ ਆਪਣਾ ਅਚਾਰ ਰੈਡੀ ਆ, ਹੈ ਨਾ। ਇਹਦੇ ਵਿੱਚ ਥੋੜ੍ਹਾ ਜਿਹਾ ਕਈ ਭੈਣਾਂ ਦਾ ਆਪਣਾ ਨਾ ਅਚਾਰ ਜਲਦੀ ਖਰਾਬ ਹੋ ਜਾਂਦਾ, ਹੈ ਨਾ, ਜਿੱਦਾਂ ਵਾਈਟ ਵਾਈਟ ਜਿਹਾ ਹੋ ਜਾਂਦਾ। ਇਹਦੇ ਵਿੱਚ ਆਪਾਂ ਧਿਆਨ ਰੱਖਣਾ ਥੋੜ੍ਹੀਆਂ ਜਿਹੀਆਂ ਗੱਲਾਂ ਦਾ। ਇੱਕ ਤਾਂ ਜਦੋਂ ਹੁਣ ਆਪਾਂ ਇਹ ਅਚਾਰ ਵਰਤਮਾਨ ਵਿੱਚ ਪਾਉਣਾ, ਹੈ ਨਾ, ਇਹ ਬਿਲਕੁਲ ਠੰਡਾ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਆਪਾਂ ਇਹਨੂੰ ਗਰਮ ਗਰਮ ਨੂੰ ਹੀ ਆਪਾਂ ਇਹਨੂੰ ਅਤੇ ਵਰਤਮਾਨ ਵਿੱਚ ਪਾ ਦਈਏ, ਹੈ ਨਾ। ਅਤੇ ਜਿਹੜਾ ਆਪਾਂ ਭਾਂਡਾ ਲੈਣਾ, ਵਰਤਮਾਨ ਲੈਣਾ, ਜਿਹਦੇ ਵਿੱਚ ਆਪਾਂ ਅਚਾਰ ਪਾਉਣਾ, ਹੈ ਨਾ, ਉਹ ਹਮੇਸ਼ਾ ਕੰਚ ਦਾ ਲਵੋ। ਕੰਚ ਦੇ ਵਰਤਮਾਨ ਵਿੱਚ ਅਚਾਰ ਆਪਣਾ ਨਹੀਂ ਖਰਾਬ ਹੁੰਦਾ। ਫਿਰ ਜਦੋਂ ਵੀ ਆਪਾਂ ਅਚਾਰ ਕੱਢਦੇ ਹਾਂ, ਉਦੋਂ ਆਪਾਂ ਧਿਆਨ ਰੱਖਣਾ, ਕਈ ਵਾਰੀ ਆਪਾਂ ਜਿੱਦਾਂ ਰੋਟੀ ਬਣਾਉਂਦੇ ਹਾਂ, ਰੋਟੀ ਬਣਾਉਂਦੇ ਆਪਾਂ ਕਿਸੇ ਨੂੰ ਨਾਲ ਦੀ ਨਾਲ ਰੋਟੀ ਫੜਾਉਣੀ ਆ, ਅਚਾਰ ਪਾਉਣਾ, ਆਪਾਂ ਆਟੇ ਵਾਲੇ ਹੱਥਾਂ ਨਾਲ ਹੀ ਅਚਾਰ ਕੱਢ ਲੈਂਦੇ ਹਾਂ, ਅਤੇ ਜਰਾ ਜਿੰਨਾ ਵੀ ਆਪਣਾ ਆਟਾ ਉਹਦੇ ਵਿੱਚ ਚਲਾ ਗਿਆ ਅਚਾਰ 'ਚ, ਫਿਰ ਵੀ ਆਪਣਾ ਅਚਾਰ ਖਰਾਬ ਹੋਏਗਾ। ਅਤੇ ਇੱਕ ਆਪਾਂ ਚਮਚ ਨਾਲ ਕੱਢਦੇ ਹਾਂ ਨਾ, ਚਮਚ ਆਪਾਂ ਕਈ ਵਾਰ ਵਿੱਚ ਹੀ ਛੱਡ ਦਿੰਦੇ ਹਾਂ। ਆਪਾਂ ਚਮਚ ਨਾਲ ਅਚਾਰ ਕੱਢਣਾ ਅਤੇ ਨਾਲ ਹੀ ਆਪਾਂ ਉਹਨੂੰ ਵਾਪਸ ਕੱਢਣਾ, ਵਿੱਚ ਨਹੀਂ ਚਮਚ ਛੱਡਣਾ। ਕਈ ਵਾਰ ਦੇਖਿਆ ਕਰੋ ਤੁਸੀਂ, ਅਗਰ ਤੁਸੀਂ ਚਮਚਾ ਇੱਕ ਦਿਨ ਲਈ ਵੀ ਵਿੱਚ ਛੱਡਦੇ ਹੋ ਨਾ, ਜਿਹੜਾ ਚਮਚਾ ਉਹ ਕਾਲਾ ਹੋ ਜਾਂਦਾ, ਚਮਚ ਕਾਲਾ ਹੋ ਜਾਂਦਾ ਅਤੇ ਜਿਹੜਾ ਚਮਚ ਦਾ ਨਾ ਲੋਹਾ ਹੁੰਦਾ ਉਹ ਅਚਾਰ ਵਿੱਚ ਘੁਲ ਜਾਂਦਾ। ਅਤੇ ਉਹ ਨਹੀਂ ਆਪਾਂ ਗਲਤੀ ਕਰਨੀ, ਤਾਂ ਹੀ ਆਪਣਾ ਅਚਾਰ ਜਿਹੜਾ ਉਹ ਜਲਦੀ ਖਰਾਬ ਹੋ ਜਾਂਦਾ। ਅਤੇ ਇੱਕ ਆਪਾਂ ਗੱਲ ਦਾ ਧਿਆਨ ਰੱਖਣਾ ਕਿ ਕਦੇ ਵੀ ਆਪਾਂ ਪਾਣੀ ਨਹੀਂ ਲੱਗਣ ਦੇਣਾ ਅਚਾਰ ਨੂੰ। ਜਿੱਦਾਂ ਹੁਣ ਮੰਨ ਲਓ ਕਿ ਮੇਰਾ ਅਚਾਰ ਬਣ ਰਿਹਾ, ਇਹਦੇ ਵਿੱਚ ਇੱਕ ਤੁਪਕਾ ਵੀ ਅਗਰ ਪਾਣੀ ਦਾ ਚਲਾ ਗਿਆ ਨਾ, ਤਾਂ ਇਹ ਖਰਾਬ ਹੋ ਜਾਣਾ, ਇਹ ਨਹੀਂ ਜ਼ਿਆਦਾ ਟਾਈਮ ਜਾਏਗਾ, ਹੈ ਨਾ। ਦੋ ਚਾਰ ਦਿਨ ਵਿੱਚ ਹੀ ਇਹਨੂੰ ਨਾ ਜਿੱਦਾਂ ਉੱਲੀ ਨਹੀਂ ਪੈ ਜਾਂਦੀ, ਇੱਦਾਂ ਵਾਈਟ ਵਾਈਟ ਹੋ ਜਾਣਾ ਇਹਨੇ, ਅਤੇ ਉਹ ਨਹੀਂ ਸਹੀ ਰਹਿੰਦਾ, ਹੈ ਨਾ। ਅਤੇ ਆਪਾਂ ਛੋਟੇ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਅਤੇ ਆਪਣਾ ਅਚਾਰ ਕਦੀ ਵੀ ਆਪਣਾ ਅਚਾਰ ਖਰਾਬ ਨਹੀਂ ਹੋਏਗਾ। ਹੁਣ ਦੇਖੋ, ਅਚਾਰ ਇਹ ਬਣ ਚੁੱਕਿਆ ਵਾ ਅਤੇ ਮੈਂ ਗੈਸ ਵੀ ਬੰਦ ਕਰ ਦਿੱਤਾ।
ਅਤੇ ਹੁਣ ਇਹਨੂੰ ਮੈਂ ਠੰਡਾ ਹੋਣ ਦਿਆਂਗੀ। ਇੱਦਾਂ ਇੱਕ ਦੋ ਵਾਰ ਮੈਂ ਇਹਨੂੰ ਹਿਲਾ ਦਾਂਗੀ ਕਿ ਨੀਚੇ ਨਾ ਜ਼ਿਆਦਾ ਸੇਕ ਲੱਗ ਜਾਵੇ, ਅਤੇ ਬਸ ਹਿਲਾ ਕੇ ਮੈਂ ਇੱਦਾਂ ਹੀ ਇਹਨੂੰ ਠੰਡਾ ਕਰਾਂਗੀ, ਹੈ ਨਾ, ਨੰਗਾ ਰੱਖ ਕੇ, ਢੱਕਣਾ ਨਹੀਂ ਹੈਗਾ, ਨੰਗਾ ਰੱਖ ਕੇ ਹੀ ਠੰਡਾ ਕਰਾਂਗੀ। ਅਤੇ ਧਿਆਨ ਰੱਖਣਾ ਕਿ ਵਿੱਚ ਪਾਣੀ ਦਾ ਇੱਕ ਤੁਪਕਾ ਵੀ ਨਹੀਂ ਜਾਣਾ ਚਾਹੀਦਾ। ਅਤੇ ਬਸ ਜੀ, ਆਪਣਾ ਅਚਾਰ ਤਿਆਰ ਹੈ ਅਤੇ ਠੰਡਾ ਹੋਣ 'ਤੇ ਆਪਾਂ ਇਹਨੂੰ ਵਰਤਮਾਨ ਵਿੱਚ ਪਾਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਖਾਂਦੇ ਹਾਂ, ਜਿੱਦਾਂ ਸਬਜ਼ੀ ਦੀ ਤਰ੍ਹਾਂ ਹੀ ਖਾ ਸਕਦੇ ਹਾਂ ਇਹਨੂੰ ਆਪਾਂ। ਇੱਕ ਤਰ੍ਹਾਂ ਦੀ ਇਹ ਸਬਜ਼ੀ ਹੈ, ਪਰ ਹੈ ਅਚਾਰ ਹੈ, ਇਹ ਸਬਜ਼ੀ ਦੀ ਤਰ੍ਹਾਂ ਖਾ ਸਕਦੇ ਹਾਂ, ਜਿੰਨਾ ਮਰਜ਼ੀ ਖਾਓ। ਅਤੇ ਇਹਨੂੰ ਅਗਰ ਆਪਾਂ ਸੁਬਾਹ ਸੁਬਾਹ ਨਾ ਪਰਾਠੇ ਨਾਲ ਚਾਹ ਦਾ ਕੱਪ ਹੋ ਗਿਆ ਅਤੇ ਨਾਲ ਆਪਾਂ ਇਹ ਵਾਲਾ ਅਚਾਰ ਲੈ ਕੇ ਦੇਖੋ, ਫਿਰ ਨਜ਼ਾਰੇ ਆਉਂਦੇ ਹੈ ਅਚਾਰ ਖਾਣ ਦੇ। ਅਤੇ ਤੁਸੀਂ ਵੀ ਫਿਰ ਦੇਖੋ ਬਣਾ ਕੇ, ਤੁਹਾਨੂੰ ਇਹ ਕਿੱਦਾਂ ਲੱਗਦਾ, ਆਸਾਨ ਲੱਗਦਾ, ਥੋੜ੍ਹਾ ਟਫ ਲੱਗਦਾ, ਜਾਂ ਤੁਹਾਡਾ ਅਚਾਰ ਅਗਰ ਖਰਾਬ ਹੁੰਦਾ ਤਾਂ ਇਸ ਤਰ੍ਹਾਂ ਬਣਾ ਕੇ ਦੇਖੋ ਅਤੇ ਜੋ ਜੋ ਮੈਂ ਤੁਹਾਨੂੰ ਗੱਲਾਂ ਦੱਸੀਆਂ ਉਹਨਾਂ ਦਾ ਥੋੜ੍ਹਾ ਧਿਆਨ ਰੱਖੋ ਕਿ ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ, ਅਤੇ ਅਚਾਰ ਆਪਣਾ ਕਦੇ ਵੀ ਖਰਾਬ ਨਹੀਂ ਹੋਏਗਾ। ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰੋ, ਬਣਾਵੋ ਘਰ ਵਿੱਚ ਅਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਤੁਸੀਂ ਜ਼ਰੂਰ ਦੱਸਣਾ ਮੈਨੂੰ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਅਗਰ ਤੁਸੀਂ ਫਸਟ ਟਾਈਮ ਚੈਨਲ 'ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ। ਰੱਬ ਰਾਖਾ ਜੀ।